राज्य के पठानकोट जिले के अंतर्गत धार ब्लॉक का एक आखिरी गांव, जिसे ढेर कहा जाता है, पंजाब का हिस्सा है, लेकिन आजादी के बाद भी उक्त गांव के निवासी पड़ोसी राज्य हिमाचल प्रदेश पर निर्भर है। शिक्षा आज भी वे हिमाचल प्रदेश पर निर्भर हैं। स्थानीय लोगों ने कहा कि चुनाव के दौरान तो उनका ख्याल रखा जाता है, लेकिन चुनाव जीतने के बाद उनसे कुछ नहीं लिया जाता सुविधाएं, इसलिए उन्हें हिमाचल से मिला दिया जाए।
ਸਤਿ ਸ਼੍ਰੀ ਅਕਾਲ ਜੀ, ਆ ਵੀਆਈਪੀ ਨਿਊਜ਼ ਦੇਖਣ ਵਾਲੇ ਜਿਹੜੇ ਦਰਸ਼ਕ ਨੇ, ਉਹਨਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਦੁਨੇਰਾ ਦੇ ਵਿੱਚ, ਜਿੱਥੇ ਕਿ ਆ ਜਿਹੜਾ ਹਿਮਾਚਲ ਔਰ ਪੰਜਾਬ ਦਾ ਬਾਰਡਰ ਜਿੱਥੇ ਖਤਮ ਹੋ ਜਾਂਦਾ ਔਰ ਆਜ਼ਾਦੀ ਦੇ ਬਾਅਦ ਐਸੇ ਪਿੰਡ ਦੇ ਵਿੱਚ ਤੁਹਾਨੂੰ ਲੈ ਕੇ ਚਲਾਂਗੇ ਜਿੱਥੇ ਕੋਈ ਵੀ ਸੁਵਿਧਾ ਆ ਜਿਹੜੀ ਸਰਕਾਰਾਂ ਵੱਲੋਂ ਨਹੀਂ ਦਿੱਤੀ ਗਈ। ਅਸੀਂ ਹੁਣ ਪਹੁੰਚੇ ਹਾਂ ਜੀ ਹਿਮਾਚਲ ਦੇ ਆ ਸਮੱਤਰ ਸਕੂਲ ਦੇ ਵਿੱਚ, ਜਿੱਥੇ ਗਵਰਨਮੈਂਟ ਮਿਡਲ ਸਕੂਲ ਸਮੱਤਰ, ਇਹ ਸਕੂਲ ਜਿਹੜਾ ਹੈਗਾ ਇਹ ਹਿਮਾਚਲ ਦੇ ਵਿੱਚ ਪੈਂਦਾ ਹੈਗਾ। ਔਰ ਤੁਹਾਨੂੰ ਤਸਵੀਰਾਂ ਦਿਖਾ ਦੇਣਾ ਚਾਹੁੰਦੇ ਆ ਕਿ ਜਿਹੜੇ ਪੰਜਾਬ ਦੇ ਜਿਹੜੇ ਬੱਚੇ ਨੇ ਉਹ ਇਸ ਸਕੂਲ ਦੇ ਵਿੱਚ ਪੜਨ ਲਈ ਆਉਂਦੇ ਨੇ। ਔਰ ਦੂਜੀ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਇਹ ਸਕੂਲ ਜਿਹੜਾ ਹਿਮਾਚਲ ਦਾ ਅੱਠਵੀਂ ਤੱਕ ਹੀ ਕਲਾਸਾਂ ਇੱਥੇ ਮੌਜੂਦ ਹੈਗੀਆਂ ਨੇ। ਹਰੀ ਐਮਐਲਏ ਜਿਹੜੇ ਵਿਧਾਇਕ ਬੱਬੂ ਰਹਿ ਚੁੱਕੇ ਨੇ, ਇੱਥੋਂ ਦੇ ਅ, ਮੌਜੂਦਾ ਐਮਐਲਏ ਰਹਿ ਚੁੱਕੇ ਨੇ, ਹੁਣ ਜਿਹੜੇ ਪਾਰਲੀਮੈਂਟ ਦੇ ਜਿਹੜੇ ਇਲੈਕਸ਼ਨ ਲੜਨ ਜਾ ਰਹੇ ਨੇ। ਔਰ ਇਹ ਜਿਹੜਾ ਪਿੰਡ ਆਖਿਰ ਬਾਰਡਰ ਦੇ ਉੱਪਰ ਪੈਂਦਾ ਹੈਗਾ। ਬਾਕੀ ਅੱਗੇ ਵੀ ਤੁਹਾਨੂੰ ਲੈ ਚੱਲਦੇ ਆ ਪਿੰਡ ਦੇ ਵਿੱਚ, ਉੱਥੋਂ ਦੇ ਕੀ ਹਾਲਾਤ ਨੇ ਉਹ ਵੀ ਸਾਰੀਆਂ ਤਸਵੀਰਾਂ ਬਿਆਨ ਕਰਾਂਗੇ। ਜੀ ਸਰ।
ਮੈਂ ਕ੍ਰਿਸ਼ਨ ਚੰਦ, ਸਰਪੰਚ ਘਾਟ ਬਗੜੋਲੀ। ਮੇਰੇ ਪਿੰਡ ਦੀਆਂ ਦੋ ਆਬਾਦੀਆਂ ਜੋ ਕਿ ਜੋ ਕਿ ਢੇਰ ਸਕੇਰਨੀ ਪੈਂਦੀਆਂ ਹਨ ਔਰ ਪਿੰਡ ਤੋਂ ਲਗਭਗ ਚਾਰ ਤਿੰਨ ਚਾਰ ਕਿਲੋਮੀਟਰ ਦੇ ਜਿਹੜੇ ਜਿੰਨ ਜਿਹੜੀਆਂ ਨੇ ਉਹ ਮੇਨ ਪਿੰਡ ਤੋਂ ਦੂਰ ਨੇ, ਨਾਲ ਲੱਗਦਾ ਹਿਮਾਚਲ ਹੈਗਾ। ਉਹਨਾਂ ਆਬਾਦੀਆਂ ਨੂੰ ਨਾ ਤੇ ਕੋਈ ਸੜ- ਸੜਕ ਹੈਗੀ ਔਰ ਨਾ ਉਹਨਾਂ ਪਿ- ਨਾ ਉਹਨਾਂ ਆਬਾਦੀਆਂ ਨੂੰ ਨੂੰ ਕੋਈ ਬਿਜਲੀ ਦਾ ਕੋਈ ਪ੍ਰਬੰਧ ਹੈਗਾ ਔਰ ਨਾ ਹੀ ਉਹਨਾਂ ਆਬਾਦੀਆਂ ਨੂੰ ਕਿਸੇ ਕਿਸਮ ਦਾ ਜਿਸ ਤਰ੍ਹਾਂ ਕੋਈ ਆਂਗਣਵਾੜੀ ਸੁਵਿਧਾ ਜਾਂ ਕੋਈ ਐਜੂਕੇਸ਼ਨ ਜਿਹੜੀ ਸੁਵਿਧਾ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਨਾ ਉੱਥੇ ਕੋਈ ਸਕੂਲ ਹੈ, ਕੋਈ ਪ੍ਰਾਇਮਰੀ ਦਾ ਜਾਂ ਕੋਈ ਮਿਡਲ ਸਕੂਲ ਨਹੀਂ, ਔਰ ਨਾ ਹੀ ਉੱਥੇ ਬਿਜਲੀ। ਜਿਹੜੀ ਜਿਹੜੀ ਬਿਜਲੀ ਹੈਗੀ ਹੈ ਉਹ ਹਿਮਾਚਲ ਤੋਂ ਕਿਸੇ ਹੀ ਲੋਕਾਂ ਦੇ ਸੱਜਣਾ ਮਿੱਤਰਾਂ ਦੇ ਨਾਂ ਤੇ ਲੈ ਕੇ ਉਹਨਾਂ ਲੋਕਾਂ ਨੇ ਮੀਟਰ ਲਵਾਏ ਨੇ, ਜੋ ਕਿ ਹਿਮਾਚਲ ਸਰਕਾਰ ਵੀ ਉਹਨਾਂ ਨੂੰ ਤੰਗ ਕਰ ਰਹੀ ਹੈ। ਤੇ ਅਸੀਂ ਪੰਜਾਬ ਸਰਕਾਰ ਦੇ ਅੱਗੇ ਵਾਰ-ਵਾਰ ਬੇਨਤੀ ਇਹੋ ਕੀ- ਇਹੋ ਕੀਤੀ ਸੀ ਜਾਂ ਕਰ ਰਹੇ ਹਾਂ ਕਿ ਇਹਨਾਂ ਨੂੰ ਜਿਹੜੀ ਹੈ ਜਿਹੜੀ ਇਹ ਬਿਜਲੀ ਦਿੱਤੀ ਜਾਏ ਜਲਦੀ ਤੋਂ ਜਲਦੀ, ਤਾਂ ਕਿ ਇਹ ਬਿਜਲੀ ਤੋਂ ਵਾਂਝੇ ਨਾ ਰਹਿਣ। ਔਰ ਸੜਕ ਦੀ ਜਿਹੜੀ ਗੱਲ ਹੈਗੀ ਹੈ, ਸੜਕਾਂ ਅਸੀਂ ਮਨਜ਼ੂਰ ਵੀ ਕਰਾਈ ਸੀ ਔਰ ਮੰਡੀ ਬੋਰਡ ਡਿਪਾਰਟਮੈਂਟ ਆਇਆ ਸੀ। ਜਦੋਂ ਉਹਨਾਂ ਨੇ ਪੂਰੀ ਮਿਹਨਤੀ ਕੀਤੀ ਸੀ ਤੇ ਕਟੋਰੀ ਬੰਗਲਾ ਤੋਂ ਪੰਜ ਕਿਲੋਮੀਟਰ ਉਹ ਜਿਹੜੀ ਸੜਕ ਹੈ, ਜਿਹੜੀ ਰਸਤਾ ਹੈਗਾ ਆ, ਉਹ ਫੋਰੈਸਟ ਡਿਪਾਰਟਮੈਂਟ ਦਾ ਹੈਗਾ, ਸੈਲੀ ਜਿਹਨੂੰ ਅਸੀਂ ਸੈਲੀ ਧਾਰ ਕਹਿੰਦੇ ਹਾਂ। ਮਗਰ ਜਦੋਂ ਫੋਰੈਸਟ ਡਿਪਾਰਟਮੈਂਟ ਉਹਨਾਂ ਅਪਲਾਈ ਕੀਤਾ ਅਪਲਾਈ ਕੀਤਾ ਐਨਓਸੀ ਲੈਣ ਵਾਸਤੇ, ਤਾਂ ਉਹਨਾਂ ਨੇ ਪੈ ਛਿਆਹਠ ਲੱਖ ਰੁਪਏ ਜਿਹੜਾ ਉਹ ਫੋਰੈਸਟ ਡਿਪਾਰਟਮੈਂਟ ਨੇ ਐਨਓਸੀ ਦਾ ਮੰਗਿਆ ਪੰਜਾਬ ਮੰਡੀ ਬੋਰਡ ਕੋਲੋਂ।
ਜੀ ਸਰ, ਸਰ, ਇਹ ਕਹਿਣਾ ਹੈਗਾ ਕਿ ਜਿਸ ਤਰ੍ਹਾਂ ਤਿੰਨ ਵਾਰੀ ਜਿਹੜੇ ਆ ਵਿਧਾਇਕ ਰਹਿ ਚੁੱਕੇ ਬੱਬੂ, ਦਿਨੇਸ਼ ਸਿੰਘ ਬੱਬ- ਬੱਬੂ ਜੀ, ਅ, ਉਹਨਾਂ ਦਾ ਕਦੀ ਦੌਰਾ ਨਹੀਂ ਹੋਇਆ ਇੱਧਰਲੇ ਪਾਸੇ?
ਨੇ ਉਹਨਾਂ ਨੇ ਵੀ ਦੌਰਾ ਕੀਤਾ ਸੀ, ਪਲੱਸ ਨਾਲ ਲੱਗਦੇ ਹਿਮਾਚਲ ਦੇ ਜਿਹੜੇ ਬੀਜੇਪੀ ਦੇ ਵਿਧਾਇਕ ਸੀ ਜਰਿਆਲ ਕੰਸਟੀਚੁਐਂਸੀ ਦੇ ਪਟਿਆਲਾ ਦੇ, ਉਹ ਦੋਨੋਂ ਇਕੱਠੇ ਬ- ਬੱਬੂ ਨੇ ਤੋਂ ਵੀ ਇਕੱਠੇ ਉਹਨਾਂ ਆਬਾਦੀ 'ਚ ਵੀ ਗਏ ਸੀ ਔਰ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਜਿਹੜੀ ਆ ਉਹ ਸੜਕ ਦਵਾਵਾਂਗੇ, ਮਗਰ ਉਹ ਵੀ ਸੜਕ ਨਹੀਂ ਦਵਾ ਸਕੇ।
ਸਰ, ਮੌਜੂ- ਮੌਜੂਦਾ ਸਰਕਾਰ ਦੀ ਗੱਲ ਕਰ ਲਈਏ ਤੇ ਕਿ- ਕਿਹੜੀ ਨਜ਼ਰ ਉੱਤੇ ਉਹਨਾਂ ਉਹਨਾਂ ਤੱਕ ਕੋਈ ਅ, ਗੱਲ ਨਹੀਂ ਪਹੁੰਚਾਈ ਤੁਸੀਂ?
ਅਸੀਂ ਤਾਂ ਸਰ- ਸਰਕਾਰਾਂ ਅੱਗੇ ਬੇਨਤੀ ਵੀ ਕੀਤੀ ਹੈ ਬਥੇਰਾ ਅਫਸਰਾਂ ਨੂੰ ਅਫਸਰਾਂ ਨੂੰ ਨਾ ਅਸੀਂ ਲਿਖਦੇ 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 ਰਹਿੰਦੇ ਹਾਂ, ਪਰ ਸਾਡੀ ਜਿਹੜੀ ਉਹ ਸੁਣਾਈ ਨਹੀਂ ਹੁੰਦੀ। ਇਸ ਕਰਕੇ ਗਰੀਬ ਗਰਾਬ ਇਲਾ- ਇਲਾਕਾ ਹੈਗਾ, ਦੂਰ ਦਰਾਜ ਲੋਕ ਮਿਹਨਤ ਜਿਹੜੇ ਹਿਮਾਚਲ ਹਿਮਾਚਲ ਕਰਦੇ, ਕੁਝ ਪੱਲੇਦਾਰੀ ਕਰਨ, ਕੋਈ ਤਮਿਲਨਾਡੂ ਜਾ ਰਿਹਾ, ਕੋਈ ਬੰਬੇ ਜਾ ਰਿਹਾ, ਕੋਈ ਕਿਸ ਤਰ੍ਹਾਂ ਜਾ ਰਿਹਾ। ਉੱਥੇ ਆਮਦਨ ਦਾ ਕੋਈ ਸਾਧਨ ਨਹੀਂ। ਗਰੀਬ ਲੋਕੀ ਨੇ, ਉਹਨਾਂ ਨੂੰ ਕੋਈ ਸੁਵਿਧਾ ਨਹੀਂ ਮਿਲੇ, ਨਾ ਉਹਨਾਂ ਨੂੰ ਐਜੂਕੇਸ਼ਨ ਮਿਲ ਰਹੀ ਹੈ, ਨਾ ਉਹਨਾਂ ਨੂੰ ਆਂਗਣਵਾੜੀ। ਜਿਸ ਤਰ੍ਹਾਂ ਗਰਭਵਤੀ ਜਨਾਨੀਆਂ ਨੇ, ਜੇ ਬਿਮਾਰ ਹੋ ਜਾਂਦੀਆਂ, ਉਹਨਾਂ ਨੂੰ ਪਾਲਕੀ 'ਚ ਪਾ ਕੇ ਜਾਂ ਘੋੜਿਆਂ ਤੇ ਬਿਠਾ ਕੇ ਅਸੀਂ ਅੱਠ ਜਾਂ ਦਸ ਕਿਲੋਮੀਟਰ ਜਿਹੜਾ ਹਸਪੀਟਲ ਲੈ ਕੇ ਜਾਂਦੇ ਹਾਂ।
ਪਿਛਲਾ ਜਿਹੜਾ ਦੌਰ ਸੀਗਾ, ਸਨੀ ਦਿਓਲ ਜਿਹੜੇ ਸਾਡੇ ਸਾਂਸਦ ਦੇ ਜਿਹੜੇ ਐਮਪੀ ਰਹੇ ਨੇ, ਉਹਨਾਂ ਵੱਲੋਂ ਵੀ ਕਦੀ ਗੇੜਾ ਲਾਇਆ ਗਿਆ ਕਿ ਨਹੀਂ?
ਉਹ ਸਾਂਸਦ ਸਾਡੇ ਵੱਲ ਤੋਂ ਗੁਰਦਾਸਪੁਰ ਦੇ, ਪਠਾਨਕੋਟ ਦੇ ਲੋਕਾਂ ਨੂੰ ਮਿਲੇ ਤੇ ਸਾਡੇ ਦਨੇਰੇ ਤੋਂ ਪਿਛੜਾ ਇਲਾਕਾ ਹੈਗਾ ਧਾਰ ਬਲਾਕ ਤੇ ਢੇਰ ਸਕੇਰ ਨੇ ਸਾਡੇ ਪਿੰਡ ਤੋਂ ਵੀ ਮਤਲਬ ਸਾਡੀਆਂ ਆਬਾਦੀਆਂ ਹੈਗੀਆਂ, ਉਹ ਉਹਨਾਂ ਤੇ ਕਿਤੇ ਟੀਵੀ 'ਚ ਸ਼ਹਿਰ ਸ਼ਕਲ ਦੇਖੀ ਹੋਵੇ ਸੰਨੀ ਦਿਓਲ ਦੀ, ਬਾਕੀ ਤਾਂ ਕਿੱਥੇ ਆਉਣਾ, ਇੱਥੇ ਇੱਧਰ ਆਏ ਨਹੀਂ ਉਹ।
ਸਰ, ਵਿਜੇ ਕੁਮਾਰ ਜੀ ਨਾਮ ਮੇਰਾ ਜੀ, ਮੈਂ ਢੇਰ ਸਕੀਨ ਦਾ ਰਹਿਣ ਵਾਲਾ ਜੀ। ਸਾਡੇ ਸਰ ਇੱਥੇ ਨਾ ਤਾਂ ਕੋਈ ਲਾਈਟ ਹੈ ਸਰ, ਰੋਡ ਦੀਆਂ ਸਰ ਜੀ, ਇੱਕ ਬਿ- ਬਿਜਲੀ ਦੀਆਂ ਤੇ ਨਾਲ ਕਹਿੰਦੇ ਦੀਆਂ ਸਕੂਲ ਦੀ, ਆਂਗਣਵਾੜੀ ਦੀ। ਸਾਡੇ ਬੱਚੇ ਨੂੰ ਹਿਮਾਚਲ ਜਾਣਾ- ਜਾਣਾ ਪੈਂਦਾ ਸਕੂਲ ਪੜ੍ਹਨ ਵਾਸਤੇ ਜੀ।
ਮੌਜੂਦਾ-
ਹੋਰ ਵੀ ਕਈ ਵਾਰੀ ਪਹਿਲੇ ਵੀ ਕੋਈ ਲੀਡਰ ਆਏ ਨਾ, ਪਰ ਕੋਈ ਗੱਲਬਾਤ ਕਰਤੀ ਵੀ ਉਹਨੇ ਕੋਈ ਹੱਲ ਨਹੀਂ ਹੋਇਆ ਜੀ।
ਹੁਣ ਦੇਖਿਆ ਜਾਏ ਤਾਂ ਪਿੱਛੇ ਵਿਧਾਇਕ ਜਿਹੜੇ ਅ, ਬੱਬੂ ਜੀ ਰਹਿ ਕੇ ਗਏ ਨੇ ਤਿੰਨ ਵਾਰ। ਤੇ ਹੁਣ ਵੀ ਜਿਹੜਾ ਐਮਪੀ ਇਲੈਕਸ਼ਨ ਲੜਨ ਨੂੰ ਤਿਆਰੀ ਕਰ ਰਹੇ ਆ, ਤੇ ਕੀ ਉਹਨਾਂ ਦੇ ਧਿਆਨ ਦੇ ਵਿੱਚ ਅ, ਲਿਆਂਦਾ ਸੀਗਾ ਰੋਡ?
ਹਾਂਜੀ ਹਾਂਜੀ ਜੀ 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 ਜੀ, ਬੱਬੂ ਨੂੰ ਵੀ ਦੋ ਤਿੰਨ ਵਾਰ ਅਸੀਂ ਘਰ ਮ- ਬੁਲਾਇਆ ਸੀ ਵੀ ਇਹ ਇਸ ਚੀਜ਼ ਦਾ ਕੋਈ ਹੱਲ ਨਹੀਂ ਕੀਤਾ ਜੀ।
ਸੋ ਅਸੀਂ ਹੁਣ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ, ਜਿਹੜੇ ਪਿੰਡ ਦਾ ਨਾਮ ਹੈਗਾ ਢੇਰ ਸਕੇਰਨੀ, ਤੇ ਉੱਥੇ ਦੇ ਜਿਹੜੇ ਸਾਡੇ ਨਾਲ ਮੌਜੂਦ ਨੇ, ਜੁੜੇ ਵੀ ਪਏ ਨੇ ਮਾਸ਼ੂ ਰਾਮ ਜੀ, ਅ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਕਰਾਂਗੇ। ਅ, ਨਮਸਕਾਰ ਜੀ।
ਨਮਸਕਾਰ ਜੀ।
ਚੈਨਲ ਦੇ ਵਿੱਚ ਬਹੁਤ ਸਵਾਗਤ ਹੈ ਜੀ ਤੁਹਾਡਾ।
ਜਨਾਬ, ਸਾਡੇ ਇੱਥੇ ਕੋਈ ਸਹੂਲਤ ਨਹੀਂ ਆਉਂਦੀ ਤੇ ਕੋਈ ਕੱਖ ਵੀ ਨਹੀਂ, ਕੋਈ ਸੜਕ ਦਾ ਕੋਈ ਨਹੀਂ ਆਉਂਦਾ। ਜਿਸ ਵੇਲੇ ਇਲੈਕਸ਼ਨ ਹੁੰਦੇ ਤਾਂ ਸਾਡੇ ਕੋਲ ਸਾਰੇ ਆਉਂਦੇ ਜੀ, ਉਹ ਸਾਰੇ ਸਾਡੇ ਨਾਲ ਵਾਅਦਾ ਕਰਦੇ ਤੇ ਉਸ ਤੋਂ ਬਾਅਦ ਸਾਨੂੰ ਕੋਈ ਨਹੀਂ ਪੁੱਛਦਾ। ਕੋਈ ਵੀ ਕੰਮ ਸਾਡਾ, ਬਿਜਲੀ ਸਾਡੇ ਨਹੀਂ, ਅਸੀਂ ਦੋ ਦੋ ਸਾਲ ਹੋ ਗਏ ਸਿਕਿਉਰਟੀਆਂ ਜਮ੍ਹਾਂ ਕਰਾਈਆਂ, ਕੋਈ ਸਾਡਾ ਕੰਮ ਨਹੀਂ ਹੋਇਆ। ਉਹ ਸੜਕ ਦਾ ਅਸੀਂ ਹਰ ਸਾਲ ਮਤਲਬ ਅਸੀਂ ਬੋਲਨੇ ਆ, ਹਰ ਸਾਲ ਅਸੀਂ ਆਪੂ ਬਣਾਉਂਦੇ ਹਾਂ ਸੜਕ, ਆਪਣੇ ਪੈਸੇ ਪਿੰਡ ਦੇ ਪਾ ਪਾਈ ਕੇ ਤੇ ਅਸੀਂ ਆਪਣੇ ਮਤਲਬ ਸਹੂਲਤ ਜਿਹੜੀ ਆਪਣੇ ਆਪੂ ਕਰਨੇ ਆ। ਸਾਕੀ ਕੋਈ ਨਹੀਂ ਪੁੱਛਦਾ, ਕੋਈ ਪੰਜਾਬ ਦਾ ਵੀ ਨਹੀਂ ਪੁੱਛਦਾ, ਕੋਈ ਸਾਡੇ ਮਤਲਬ ਐਮਐਲਏ ਨਹੀਂ ਪੁੱਛਦਾ, ਸਾਡੀ ਕੋਈ ਸਰਕਾਰ ਨਹੀਂ ਪੁੱਛਦੀ।
ਸਰ, ਤਿੰਨ ਵਾਰੀ ਜਿਹੜੇ ਆ ਵਿਧਾਇਕ ਬੱਬੂ ਜੀ, ਜਿਹੜੇ ਇੱਥੇ ਦੇ ਬਣ ਚੁੱਕੇ ਨੇ, ਹੈਨਾ, ਤੇ ਉਹ ਨਹੀਂ ਕਦੀ ਆਏ ਇੱਥੇ?
ਮੈਂ ਕੁਛ ਵੀ ਨਹੀਂ ਕੀਤਾ ਉਹਨਾਂ, ਸਿਰਫ ਇੱਕ ਪਾਣੀ ਦਾ ਕ- ਸੰਬੰਧ ਹੋਇਆ ਸਾਡਾ, ਹੋਰ ਉਹਦੇ ਬਾਅਦ ਕੋਈ ਸਾਡਾ ਕੋਈ ਕੰਮ ਨਹੀਂ ਹੋਇਆ।
ਤੇ ਜੇ ਗੱਲ ਕਰੀਏ ਬੱਚਿਆਂ ਦੀ, ਅ, ਬੱਚੇ ਜਿਹੜੇ ਆ ਸਕੂਲਾਂ ਦੇ ਵਿੱਚ ਕਿੱਦਾਂ ਜਾਂਦੇ ਨੇ?
ਸਾਰੇ ਕੋਈ ਪੰਦਰਾਂ ਪੰਦਰਾਂ ਕਿਲੋਮੀਟਰ ਜਾਂਦਾ, ਕੋਈ ਨੈਣੀ ਖੜ ਜਾਂਦਾ, ਕੋਈ ਮਤਲਬ ਕਟੋਰੀ ਜਾਂਦਾ ਆ। ਪੰਜਾਬ 'ਚ ਸਾਕੀ ਕੋਈ ਲੜਾਕੀ ਸਕੂਲ ਕੋਈ ਨਹੀਂ ਸਾਡਾ, ਕੋਈ ਮਤਲਬ ਸਹੂਲਤ ਨਹੀਂ ਸਾਡੇ ਬੱਚੇ ਵਾਸਤੇ। ਅਸੀਂ ਪੰਜਾਬੀ ਕਿਸੇ ਦਾ ਪੜ੍ਹਾਉਣੀ ਉਹਦਾ ਕਿਸੇ ਕੁਸਾ ਪੜ੍ਹਾਉਣੀ, ਇੱਥੇ ਕੋਈ ਮਤਲਬ ਸਾਕੀ ਸਹੂਲਤ ਨਹੀਂ ਹੈ ਬੱਚੇ ਵਾਸਤੇ।
ਤੁਹਾਡੇ ਪਿੰਡ ਦੇ ਵਿੱਚ ਜਿਸ ਤਰ੍ਹਾਂ ਕਿ ਅ, ਕੋਈ ਬਿਮਾਰ ਹੋ ਜਾਂਦਾ ਰਾਤ ਪਰਾਤ, ਤੇ ਕਿਸ ਤਰ੍ਹਾਂ ਉਹ ਮੈਨੇਜ
ਉਹ ਅਸੀਂ ਮਤਲਬ ਇੱਕ ਚਾਰ ਬੰਦੇ ਲੱਗਦੇ ਆ, ਇੱਕ ਇੱਕ ਪਾਲਕੀ ਹੁੰਦੀ ਹੈ ਸਾਡੇ ਕੋਲ, ਅਸੀਂ ਉਹ ਚੁੱਕ ਕੇ, ਕੋਈ ਡਿਲੀਵਰੀ ਵੀ ਹੋਵੇ, ਅਸੀਂ ਉਹ ਵੀ ਚੁੱਕ ਕੇ ਅਮ, ਅੱਜ ਚਾਰ ਕਿਲੋਮੀਟਰ ਕਟੋਰੀ ਲੈਣੀ, ਉੱਥੋਂ ਸਾਕੀ ਗੱਡੀ ਗੁੱਡੀ ਮਿਲਦੀ ਹੈ। ਇੱਕ ਉਹ ਬਿਮਾਰ ਹੋਇਆ ਕੋਈ, ਜੇ ਬੰਦਾ ਮਤਲਬ ਪਿੱਠੀ ਚੁੱਕੀ ਕੇ ਲੈਣਾ ਹੋਵੇ ਤਾਂ ਉਹ ਤੀਆਂ ਨਹੀਂ ਲੈਂਦੇ, ਅਸੀਂ ਉਸ ਪਾਲਕੀ 'ਚ ਪਾ ਕੇ ਚਾਰ ਬੰਦੇ ਨਾ ਪੰਜ ਚਾਰ ਪੰਜ ਬੰਦੇ ਲੱਗਦੇ ਆ, ਤਾਂ ਉਹ ਅਸੀਂ ਅ, ਚਾਰ ਕਿਲੋਮੀਟਰ ਇੱਥੋਂ ਮਤਲਬ ਕਟੋਰੀ ਪਜਾਉਂਦੇ ਹਾਂ, ਤਾਂ ਤਾਂ ਕੁਝ ਐਸਾ ਕਿ ਮਤਲਬ ਰੋਡ 'ਚ ਅਸੀਂ ਪੁੱਜਦੇ ਹਾਂ, ਤਾਂ ਤਾਂ ਅਸੀਂ ਹਸਪਤਾਲ ਨੈਣੇ ਬਣਨੇ ਹਾਂ।
ਪਿਛਲਾ ਜਿਹੜਾ ਦੌਰ ਰਿਹਾ ਸਨੀ ਦਿਓਲ ਹੋਣਾ ਦਾ, ਜਿਹੜੇ ਐਮਪੀ ਸੀਗੇ, ਅ, ਉਹ- ਉਹਨਾਂ ਵੱਲੋਂ ਨਹੀਂ ਕਦੀ ਇੱਥੇ ਅ, ਦੌਰਾ ਕੀਤਾ?
ਹਾਂਜੀ। ਕੋਈ ਕੱਖ ਨਹੀਂ ਕੀਤਾ ਜੀ। ਅਸੀਂ ਸਿਰਫ ਅਮ, ਅਸੀਂ ਐਮਐਲਏ ਸਾਲ ਦਾ ਸਾਲ ਮੰਗਵਾਉਂਦੇ, ਬੱਬੂ ਦੋ ਵਾਰੀ ਸਾਡੇ ਇੱਥੇ ਆ ਗਿਆ। ਅਸੀਂ ਆਪਣਾ ਖਰਚਾ ਕਰਕੇ ਤੇ ਆਪਣਾ ਖਰਚੇ ਦੇ ਮਤਲਬ ਕੋਲ ਅਸੀਂ ਧਾਮਾਂ ਵੀ ਲਗਾਈਆਂ, ਚਾਹੇ ਮਤਲਬ ਦੁਨੀਆ ਸਾਰੀ ਸਿੱਧੀ ਪੰਜ ਪੰਜ ਸੌ ਬੰਦਾ ਹੋਇਆ। ਅਬਰ ਉਹ ਆ ਕਰਕੇ ਉਹ ਫਿਰ ਕੇ ਮੁ- ਮੁੜ ਕੇ ਕੋਈ ਨਹੀਂ ਪਿੱਛਾ ਪੁੱਛਿਆ ਸਾਨੂੰ।
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਕੰਮ ਬੜਾ ਕਰਾ ਰਹੇ ਹਾਂ, ਉਹ ਉਹਨਾਂ ਦਾ ਵੀ ਕਦੀ?
ਉਹ ਤਾਂ ਸਾਕੀ ਕਦੀ ਲਿੱਬੇ ਨਹੀਂ, ਸਾਕੀ ਕੋਈ ਮ- ਹੁੰਦਾ ਕੋਈ ਮੰਤਰੀ।